ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਉਮੀਦ ਹੈ ਜੀ ਸਾਰੇ ਭਰਾ ਠੀਕ ਠਾਕ ਹੋਣਗੇ। ਦੋਸਤੋ, ਅੱਜ ਜਿਹੜਾ ਫੇਰ ਇੱਕ ਵਾਰੀ ਆਪਾਂ ਕਬੂਤਰ ਉਡਾਏ ਹੈਗੇ ਸੀ, ਕੁਝ ਕਬੂਤਰ ਤੇ ਆਪਣੇ ਥੱਲੇ ਆ ਗਏ, ਕੁਝ ਬਹਿ ਗਏ ਆ ਤੇ ਕੁਝ ਕਬੂਤਰ ਆਪਣੇ ਦੋਸਤੋ ਤਾਂ ਲੱਗੇ ਸੀ। ਤੇ ਦੋ, ਇੱਕ ਬੱਚਾ ਸੀ ਇਹ ਤੇ ਇੱਕ ਮਾਦੀ ਸੀ ਆਪਣੀ, ਠੀਕ ਹੈ ਜੀ। ਮੋਹਰ ਵਾਲੀ ਚੀਨੀ ਆਪਾਂ ਮਾਦੀ ਇੱਕ ਲਿਆਂਦੀ ਸੀ ਦੋਸਤੋ, ਤੇ ਉਹ ਜਿਹੜੀ ਮਾਦੀ ਆ ਤੇ ਉਹ ਉਹਦੇ ਨਾਲ ਬੱਚਾ ਜਿਹੜਾ ਤਾਂ ਲੱਗੇ ਆ, ਉਹ ਤਾਂ ਨਹੀਂ ਨਿਕਲੇ। ਤੇ ਬਾਕੀ ਤੇ ਮੀਂਹ ਦਾ ਪੂਰਾ ਵੇਖੋ ਜੀ ਮੌਸਮ ਹੋ ਗਿਆ ਬਹੁਤ ਜ਼ਿਆਦਾ ਖਰਾਬ। ਤੇ ਐਤਕੀ ਲੱਗਦਾ ਦੋਸਤੋ ਜਿਹੜਾ ਫੇਰ ਅੱਸੂ ਆਏ, ਕਿਉਂਕਿ ਪਿਛਲੀ ਵਾਰੀ ਅੱਸੂ ਹੀ ਆਪਣਾ ਜਿਹੜਾ ਬਹੁਤ ਜ਼ਿਆਦਾ ਮੌਸਮ ਖਰਾਬ ਹੋਣ ਕਾਰਨ ਜਿਹੜੇ ਕਬੂਤਰ ਆਪਣੇ ਸੀ ਬਹੁਤ ਜ਼ਿਆਦਾ ਭੱਜ ਗਏ ਸੀ ਬਹੁਤ ਜਣਿਆਂ ਦੇ। ਤੇ ਐਤਕੀ ਇਸ ਵਾਰ ਵੀ ਲੱਗਦਾ ਜਿਹੜਾ ਅੱਸੂ ਦਾ ਜਿਹੜਾ ਮੌਸਮ ਬਹੁਤ ਜ਼ਿਆਦਾ ਖਰਾਬ ਰਹਿਣ ਵਾਲਾ ਵਾ। ਤੇ ਦੇਖਦੇ ਹਾਂ ਜੀ ਅੱਜ ਫੇਰ ਆਪਣੇ ਕਿੰਨੇ ਬੌੜਦੇ, ਕਿੰਨੇ ਨਹੀਂ ਬੌੜਦੇ। ਕੁਝ ਆਪਣੇ ਪੰਛੀ ਆ ਥੱਲੇ ਥੱਲੇ ਜਿਹੜੇ ਆ ਉੱਡਦੇ ਪਏ ਆ, ਕੁਝ ਆਪਣੇ ਚੰਦ ਪੀਸ ਜਿਹੜੇ ਬੈਠ ਗਏ ਆ। ਤੇ ਮੀਂਹ ਜਿਹੜਾ ਪੂਰਾ ਸੰਭਾਵਨਾ ਬਣ ਗਈ, ਵੇਖੋ ਬੱਦਲ ਪੂਰਾ ਆ ਗਿਆ, ਕਾਲੀ ਘਟਾ ਹੋ ਗਈ। ਤੇ ਦੋ ਦੋਸਤੋ ਅੱਜ ਆਪਣੇ ਫੇਰ ਨਹੀਂ ਆਏ, ਅੱਗੇ ਵੀ ਇੱਕ ਦਿਨ ਆਪਣੇ ਦੋ ਰਹਿ ਗਏ ਸੀ ਜੇ। ਅੱਜ ਇੱਕ ਚੀਨੀ ਮਾਦੀ ਤੇ ਇੱਕ ਬੱਚਾ ਆਪਣਾ ਜਿਹੜਾ ਉਹ ਵੀ ਸ਼ਾਇਦ ਪਤਾ ਨਹੀਂ ਹੁਣ ਨਿਕਲਦੇ ਜਾਂ ਨਹੀਂ। ਬੱਦਲ ਵੱਜਿਆ ਸੀ ਜੇ ਤੇ ਬੱਦਲ ਦੇ ਨਾਲ ਹੀ ਸਿੱਧੇ ਸਿੱਧੇ ਚੱਲ ਗਏ। ਲੋ ਜੀ, ਆਪਾਂ ਥੱਲੇ ਵੀ ਕਬੂਤਰ ਕੱਢ ਲਏ, ਮੈਂ ਕਬੂਤਰ ਜਿਹੜੇ ਕੱਢ ਲਈਏ, ਦਾਣਾ ਦੂਣਾ ਦਿਖਾਉਂਦੇ ਆ ਤੇ ਕਬੂਤਰ ਆਪਣੇ ਲੱਥ ਜਾਂਦੇ ਆ, ਉਹ ਕੁਝ ਉੱਚੇ ਵੀ ਲੱਗੇ ਜੇ। ਅੱਜ ਫੇਰ ਜ਼ਿਆਦਾ ਮੌਸਮ ਖਰਾਬ ਹੋਣ ਕਾਰਨ ਜਿਹੜਾ ਲੱਗਦਾ ਅੱਜ ਫੇਰ ਕਬੂਤਰ ਆਪਣੇ ਝੜ ਜਾਣੇ ਆ। ਇਸ ਵਾਰ ਤੇ ਸਾਥ ਨਹੀਂ ਦੇਣਾ ਮੇਰੇ ਹਿਸਾਬ ਨਾਲ ਮੌਸਮ ਨੇ ਫੇਰ ਐਤਕੀ ਡਾਊਨ ਦਾ। ਅਸੂ ਲੱਗਦਾ ਫੇਰ ਕੰਮ ਖਰਾਬ ਹੋਊਗਾ ਜੀ। ਉਹ ਲੱਗੇ ਤਾਂ ਜੀ ਬੜੇ ਉੱਚੇ। ਲੋ ਜੀ ਦੋਸਤੋ, ਮੀਂਹ ਪੈਣਾ ਜਿਹੜਾ ਸਟਾਰਟ ਹੋ ਗਿਆ। ਆ ਆਪਣੇ ਕਬੂਤਰ ਕੋਈ ਆ ਨੀਵੇਂ ਆਉਂਦੇ ਜਾਂਦੇ, ਤਿੰਨ ਤੇ ਆ ਗਏ ਆ ਤੇ ਬੱਦਲ ਬਹੁਤ ਜ਼ਿਆਦਾ। ਆਹ ਇੱਕ ਉਤਲੇ ਬੰਨੇ ਲੱਗਾ ਜੀ, ਤਿੰਨ ਤੇ ਨੀਵੇਂ ਆ ਗਏ। ਦਾਣਾ ਪਾਣੀ ਦਿਖਾਇਆ ਵੇਖੋ ਥੱਲੇ, ਤੇ ਮੀਂਹ ਜਿਹੜਾ ਕਾਫੀ ਤੇਜ਼ ਹੋਣ ਲੱਗ ਪਿਆ। ਆਹ ਦੇਖ ਲਓ ਜੀ,
ਮੋਟੀ ਉਹਨਾਂ ਨੇ ਦਿਹਾੜੀ ਪਾਈ
ਦਿਹਾੜੀ ਕਾਹਦੀ ਪਾਈ ਆ। ਲਓ ਜੀ, ਮੰਨਾ ਵੀਰ ਵੀ ਆਪਣਾ ਆ ਗਿਆ ਵਾ।
ਮਿੱਠੂ ਲਾਲੀ ਦੀ ਚਿੜੀ ਮਾਦੀ ਫੜ ਲਈ ਅੱਜ। ਵਾਹ ਜੀ ਵਾਹ ਵਾਹ,
ਮਿੱਠੂ ਲਾਲੀ ਚਿੜੀ ਮਾਦੀ ਨਹੀਂ, ਆਪਣਾ ਬੱਚਾ ਚਲ ਗਿਆ ਜੀ।
ਵਾਹ ਜੀ ਵਾਹ।
ਲਓ ਜੀ, ਮੰਨਾ ਵੀਰ ਆ ਗਿਆ ਤੇ ਮੀਂਹ ਦੇਖੋ ਜੀ ਆ ਗਿਆ ਤੇ ਆਪਣਾ ਹੈਂ ਉਹ ਡਾਏ ਹੀ ਯਾਰ ਭੈਣ ਜੋ ਕਬੂਤਰੀ ਆ ਉਹ ਤਾਂ ਲੱਗੀ ਤੇ ਇੱਕ ਬੱਚਾ, ਇੱਕ ਦੂਜੇ ਇੱਕ ਬੱਚਾ ਲੱਗਾ ਹੀ ਤਾਂ।
ਕਿੰਨੇ ਡਾਏ ਅੱਜ ਫਿਰ? ਕਿਹੜੀ? ਕਿਹੜਾ ਕਿਹੜਾ ਫੜਿਆ?
ਆਹੋ, ਇੱਕ ਮੋਰ ਮੋਹਰ ਵਾਲੀ ਮਾਦੀ।
ਸਵੇਰ ਦੇ ਡਾਏ ਬੈਠਾ ਕਿੱਧਰ ਬੱਚੇ ਸੀ?
ਲੋ ਇਹ ਕਬੂਤਰ ਆਪਣੇ ਖੁਸ਼ ਹੋ ਗਏ, ਮੀਂਹ 'ਚ ਨਹਾਉਣ ਲੱਗ ਪਏ ਆ। ਦੇਖੋ ਜੀ, ਮੀਂਹ ਕਾਫੀ ਜ਼ਿਆਦਾ ਤੇਜ਼ ਹੋਣ ਲੱਗ ਪਿਆ ਵਾ। ਇੱਕ ਆਹ ਕਬੂਤਰੀ ਆਪਣੀ ਬਹਿੰਦੀ ਪਈ ਮਲਵੈਣ, ਤੇ ਅੱਜ ਦੇ ਦੋਸਤੋ ਵੀ ਜਿਹੜਾ ਮੇਰੇ ਹਿਸਾਬ ਦੋ ਅੱਜ ਫੇਰ ਝੜ ਗਏ ਆਪਣੇ, ਦੋ ਚਾਰ ਉੱਦਾਂ ਵੀ ਪਹਿਲਾਂ ਵੀ ਝੜਦੇ ਜਾਂਦੇ, ਇੱਕ ਅੱਧਾ ਉੱਦਾਂ ਝੜ ਜਾਂਦਾ, ਪਰ ਜਿਹੜੇ ਆ ਆ ਮੀਂਹ ਦੇ ਕਾਰਨ ਜਾਂ ਬੱਦਲ ਕਾਰਨ ਕਬੂਤਰ ਆਪਣੇ ਜਿਹੜੇ ਆ ਦੋਸਤੋ, ਜਿਹੜੇ ਚਾਰ ਕਬੂਤਰ ਆਪਣੇ ਤਕਰੀਬਨ ਚੱਲ ਚੱਲੇ ਅੱਜ।
ਪੰਜ ਪੰਜ ਦਾ ਪੱਲਾ ਵੱਜਾ ਸੀ।
ਦੋ ਹੋਰ ਚੱਲ ਜਾਣੇ ਕਿਉਂਕਿ ਇੱਕ ਬੱਚਾ ਸੀ, ਇੱਕ ਮਤਲਬ ਮਾਦੀ ਹੈ। ਠੀਕ ਹੈ ਜੀ। ਤੇ ਮੌਸਮ ਖਰਾਬ ਹੋਣ ਕਾਰਨ ਜਿਹੜਾ। ਤੂੰ ਕਿੱਧਰ ਆਇਆ? ਲਓ ਜੀ ਦੋਸਤੋ, ਆਪਣੇ ਕਬੂਤਰ ਪੂਰੇ ਖੁਸ਼ ਆ, ਆਨੰਦ ਮਾਣਨ ਦੇ ਮੀਂਹ ਦੇ ਵਿੱਚ, ਤੇ ਮੈਂ ਤੇ ਮੰਨਾ ਵੀ ਤੇ ਸਾਈਡ ਤੇ ਹੋਏ ਖਲੋਤੇ ਆ। ਇਹਨਾਂ ਦੇ ਦੋਸਤੋ ਖੁਸ਼ ਹੋਣਾ ਹੀ ਆ ਜੀ, ਤੇ ਅਸੀਂ ਥੋੜ੍ਹੇ ਉਦਾਸ ਆ ਜੀ। ਅੱਜ ਫੇਰ ਆਪਣੇ ਦੋ ਚਲ ਗਏ ਆ। ਬੱਚਾ ਬੜਾ ਸੋਹਣਾ ਸੀ ਤੇ ਮਾਦੀ ਆਪਣੀ ਮੋਹਰ ਵਾਲੀ ਸੀ ਜੇ ਚੀਨੀ, ਉਹ ਵੀ ਨਹੀਂ ਆਈ। ਹਨੇਰ ਵੱਜ ਗਿਆ ਬਹੁਤ ਜ਼ਿਆਦਾ ਤਗੜਾ, ਕਾਲੀ ਘਟਾ ਆਈ ਸੀ ਜੀ, ਤੇ ਉਹ ਤੋਂ ਬਾਅਦ ਜਿਹੜਾ ਕੰਮ ਹੋਇਆ ਖਰਾਬ ਸਾਰਾ ਹੀ। ਹੁਣ ਵੇਖਦੇ ਆ ਜੀ, ਬੌੜਦੇ ਆ ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਜੀ, ਨਹੀਂ ਤੇ ਫਿਰ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਇਹੀ ਆ ਵੀ ਅੱਜ ਆਪਾਂ ਚਲੋ ਮੈਂ ਵੀਰਾਂ ਨੂੰ ਦਿਖਾ ਦਈਏ ਕਿ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ। ਵੇਖੋ ਜੀ ਕਿੰਨਾ ਮੀਂਹ ਪੈਣ ਲੱਗ ਪਿਆ ਵਾ, ਤੇ ਕਬੂਤਰ ਆਪਣੇ ਪੂਰੇ ਖੁਸ਼ ਹੋ ਗਏ, ਨਹਾਉਣ ਲੱਗ ਪਏ ਆ। ਤੇ ਜਿਹੜੇ ਆਪਣੇ ਉੱਤੇ ਕੁਝ ਉੱਡਦੇ ਪਏ ਆ, ਉਹ ਉਹ ਉੱਤੇ ਹੈਗੇ ਆ ਉਹ। ਹੁਣ ਤੇ ਦੋਸਤੋ ਮੈਂ ਤੁਹਾਨੂੰ ਇਹਦੇ ਉਹ ਲੱਥਦੀ ਪਈ ਲੱਥ ਦੇ ਤੁਹਾਨੂੰ ਦਿਖਾ ਦਿੰਦੇ। ਲਓ ਜੀ ਦੋਸਤੋ, ਵੇਖ ਲਓ ਕਾਫੀ ਮੀਂਹ ਪੈ ਗਿਆ ਜਿਹੜਾ ਹਟ ਗਿਆ ਵਾ, ਤੇ ਬਾਕੀ ਦੇ ਕਬੂਤਰ ਬਹਿ ਗਏ ਆ। ਇੱਕ ਜਿਹੜੀ ਮਾਦੀ ਉਹ ਆਪਣੀ ਉਤਲੇ ਬੰਨੇ ਉਹ ਉੱਡਦੀ ਰਹੀ ਮੀਂਹ ਦੇ ਵਿੱਚ ਵੀ, ਤਕਰੀਬਨ ਅੱਧਾ ਘੰਟਾ ਮੀਂਹ ਪੈ ਕੇ ਹਟ ਗਿਆ ਵਾ। ਉਹ ਮਾਦੀ ਤੁਹਾਨੂੰ ਦਿਖਾਉਂਦੇ ਜਦੋਂ ਥੱਲੇ ਆਊਗੀ ਇਹ। ਕਬੂਤਰ ਆਪਣੇ ਸਾਰੇ ਗਿੱਲੇ ਹੋ ਗਏ, ਨਹਾ ਨੂਹ ਇਹਨਾਂ ਲਿਆ ਜੇ ਅੱਜ। ਚਲੋ ਅਸੀਂ ਕਿਹਾ ਚਲੋ ਮੀਂਹ ਦੇ ਵਿੱਚ ਨਹਾ ਹੀ ਲਓ, ਕਿਉਂਕਿ ਕਬੂਤਰ ਬਾਹਰ ਛੱਡਣੇ ਪੈਣੇ ਸੀ ਜੀ ਆਪਾਂ ਨੂੰ।